ਸਵਾਗਤ ਆ ਜੀ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਇੱਥੇ ਆਪਾਂ 2 ਕੁ ਦਿਨਾਂ ਦਾ ਕੰਮ ਸੀਗਾ ਆਪਣੇ ਕੋਲੇ, ਉਹ ਆਪਣਾ ਕੰਮ ਪੂਰਾ ਹੋ ਗਿਆ। ਆਹ ਦੇਖ ਲਓ ਅੰਬ ਦੇ ਬੂਟੇ, ਛਾਂ ਤਾਂ ਬਹੁਤ ਸੀ ਪਰ ਪਾਣੀ ਦਾ ਕੋਈ ਖਾਸ ਪ੍ਰਬੰਧ ਨਹੀਂ ਸੀਗਾ। ਚਲੋ ਠੀਕ ਹੈ ਜੀ, ਕੰਮ ਇੱਥੋਂ ਆਪਣਾ ਨਿਬੜ ਗਿਆ ਤੇ ਬੰਦੇ ਆਪਣੇ ਪੁਲੀ ਚੇਂਜ ਕਰ ਰਹੇ ਆ। ਤੇ ਆਪਾਂ ਅੱਜ ਚੱਲੇ ਆ ਜੀ ਬੂੰਦੀ, ਬੂੰਦੀ ਜ਼ਿਲ੍ਹੇ ਦੇ ਪਿੰਡ ਰੜੀ ਚੜੀ ਦੇ ਵਿੱਚ ਆਪਾਂ ਚੱਲੇ ਆ ਅੱਜ ਮਸ਼ੀਨ ਲੈ ਕੇ। ਰਾਤ ਇੱਕ ਮੇਥੀ ਵਾਲਾ ਆ ਗਿਆ ਤੇ ਚਲੋ ਮੇਥੀ ਕੱਢਣ ਲੱਗ ਗਏ, ਨਹੀਂ ਤਾਂ ਆਪਾਂ ਰਾਤ ਹੀ ਤੁਰ ਜਾਣਾ ਸੀਗਾ। ਤੇ ਇੱਕ ਠੰਡ ਬਹੁਤ ਹੋ ਜਾਂਦੀ ਹੈ ਜੀ ਰਾਤ ਨੂੰ, ਦਸੰਬਰ ਦਾ ਮਹੀਨਾ ਬਣਿਆ ਪਿਆ। ਚਲੋ ਮੈਂ ਸੁਬਾਹ ਚੱਲਦੇ ਹਾਂ। ਸੁਬਾਹ ਸਵਖਤੇ ਨਿਕਲਣ ਦੀ ਤਿਆਰੀ ਕੀਤੀ ਸੀਗੀ ਤੇ ਸਿਲੰਡਰ ਜਵਾਬ ਦੇ ਗਿਆ। ਰਾਤ ਵਧੀਆ ਰੋਟੀ ਪਾਣੀ ਬਣਿਆ, ਦਿਨੇ ਸਿਲੰਡਰ ਜਵਾਬ ਦੇ ਗਿਆ। ਇਹਦੇ ਕਰਕੇ ਆਪਾਂ ਥੋੜ੍ਹੇ ਲੇਟ ਹੋ ਗਏ। ਚਾਹ ਫਿਰ ਦੁਕਾਨ ਤੋਂ ਪੀ ਕੇ ਆਂਦੀ, ਅਸੀਂ ਕਿਹਾ ਚਲੋ ਉੱਥੇ ਜਾ ਕੇ ਲਵਾਂਗੇ ਹੁਣ ਸਿਲੰਡਰ। ਤੇ ਸਿਲੰਡਰ ਫਿਰ ਆਪਾਂ ਕੋਟੇ ਜਾ ਕੇ ਲਵਾਂਗੇ। ਬੰਦੇ ਆਪਣੀ ਪੁਲੀ ਕੱਢ ਰਹੇ ਆ, ਪੁਲੀ ਚੇਂਜ ਕਰਕੇ ਆਪਾਂ ਬਸ ਤੁਰ ਪੈਣਾ। ਰੋਟੀ ਅੱਜ ਢਾਬੇ ਤੇ ਖਾਵਾਂਗੇ ਕਿਉਂਕਿ ਸਿਲੰਡਰ ਹੈ ਨਹੀਂ ਆਪਣੇ ਕੋਲੇ, ਬਾਕੀ ਟਾਈਮ ਵੀ ਲੱਗ ਜਾਂਦਾ। ਤੇ ਆ ਬੈਲਟ ਮੋਟਰ ਵਾਲਾ ਸਾਂਭਿਆ ਨਾ ਲਿਆਣੀ। ਤੇ ਚੱਲਦੇ ਹਾਂ ਹੁਣ ਆਪਾਂ ਆਪਦੇ ਟਿਕਾਣਿਆਂ ਨੂੰ। ਪੁਲੀ ਕੱਢਤੀ ਆ।
ਰਾਤ ਲੇਬਰ ਬਹੁਤ ਤੰਗ ਹੁੰਦੀ ਸੀ, ਪਰ ਬਲੋਰ ਵਾਲਾ ਲਾਇਆ ਹੀ ਆ। ਵਿਚਾਰਿਆਂ ਥੱਬੇ ਸੜਦੀਆਂ ਸੀ।
ਮੈਂ ਤੰਗ ਹੋਇਆ ਨਾ ਉਦੋਂ ਬਾਅਦ।
ਚੱਲ ਕੋਈ ਨਹੀਂ, ਆਪਣਾ ਕੋਈ ਨਹੀਂ।
ਕੀ ਹੁੰਦਾ ਸੀ ਰਾਤ?
ਕੁੜੀਆਂ ਸੜਦੀਆਂ ਸੀ ਵਿਚਾਰੀਆਂ ਥੱਬੇ।
ਅੱਛਾ।
ਤੰਗ ਬਹੁਤ ਹੁੰਦੀਆਂ ਸੀ ਤੇ ਹਵਾ ਵੱਜਦੀ ਸੀ।
ਆਹੋ, ਆਪਾਂ ਤੰਗ ਹੋ ਜਾਈਏ, ਆਪਾਂ ਲੇਬਰ ਨਹੀਂ ਤੰਗ ਹੋਣ ਦੇਣੀ।
ਚੜਿਆ ਇਹ ਕਹਿੰਦਾ ਯਾਰ ਇਹ ਪਰੇਸ਼ਾਨ ਕਰਦਾ, ਮੈਂ ਕਿਹਾ ਲਾਹ ਦੇ ਭਰਾਵਾ। ਤੇ ਉਹ ਮੁੜ ਕੇ ਆਮ ਰੋਲੇ ਜੇ ਤੈਨੂੰ ਪਤਾ ਉੱਤੇ ਬਣੀ ਜਾਂਦੇ।
ਆਪਾਂ ਤਾਂ ਫਿਰ ਤੰਗ।
ਗਰੀਬ ਜਨਤਾ ਦਾ ਵੀ ਸੋਚਣਾ ਚਾਹੀਦਾ। ਆਪਣਾ ਤਾਂ ਰੱਬ ਹੀ ਆ, ਆਪਾਂ ਤਾਂ ਤੰਗ ਹੈਗੇ ਹੈਗੇ ਆ ਜੋ ਘਰੋਂ ਤੁਰ ਪਏ ਆ। ਹੈਂ?
ਹੋਰ ਬਾ ਪੁਲੀ ਪਾਉਣ 10 ਦੀ
ਇਹ ਕਹਿ ਦਿੰਦਾ ਅਗਲਾ ਹਨਾ ਵੀ ਬਾਹਰ ਸੀਜ਼ਨ ਲਾਉਣ ਚੱਲੇ, ਪੈਸੇ ਕਮਾਉਂਦੇ ਆ ਫਲਾਨਾ, ਪਰ ਪਤਾ ਇੱਥੇ ਆ ਕੇ ਲੱਗਦਾ ਵੀ 2 ਦਿਨ ਹੋ ਗਏ ਆਪਾਂ ਨੂੰ ਅੱਜ ਨਹਾਤਿਆਂ ਨੂੰ।
ਸੱਪ ਦੀ ਸਿਰੀ ਤੋਂ ਨੋਟ ਚੱਕਣ ਵਾਲਾ ਕੰਮ ਆ।
ਤੇ ਮੈਂ ਜੋ ਚੁੱਲ੍ਹਾ ਬਣਾਇਆ, ਉਹ ਗੱਲ ਦੱਸ ਅੱਜ ਵਾਲੀ ਸਵੇਰ ਵਾਲੀ ਜਿਹੜੀ ਹੋਈ ਆ ਆਪਣੇ ਨਾਲ ਘਟਨਾ ਵਾਪਰੀ।
ਚੁੱਲ੍ਹੇ ਵਾਲੀ?
ਹਾਂ, ਠੰਡ 'ਚ ਉੱਠ ਕੇ ਚੁੱਲ੍ਹਾ ਬਣਾਇਆ, ਦਸੰਬਰ ਦੀ ਠੰਡ ਆ ਕੇ।
ਹੋਰ ਰੂਪੇ ਤੋਂ ਤਾਂ ਚੁੱਲ੍ਹਾ ਵੀ ਨਹੀਂ ਬਣਦਾ, ਪੱਥਰਾਂ ਨਾਲ ਬਣਾਇਆ।
ਚੁੱਲ੍ਹਾ ਬਣਾ ਕੇ ਜਦੋਂ ਨੂੰ ਅੱਗ ਉੱਗ ਬਾਲੀ, ਉਦੋਂ ਦੁੱਧ ਫਟ ਗਿਆ।
ਉਦੋਂ ਦੁੱਧ ਫਟ ਗਿਆ। ਪਾਣੀ ਦੀ ਬਹੁਤ ਸਮੱਸਿਆ ਨਾ, ਪਾਣੀ ਨਹੀਂ ਮਿਲਦਾ ਇੱਥੋਂ।
ਇਹ ਛੋਟੀ ਡਾਲੇਂਗੇ ਨਾ।
ਇਹਦੀ ਵੀਡੀਓ ਬਣਾਉਣੀ ਆ। ਆਹ ਸਾਡਾ ਏਜੰਟ ਆ ਜੀ।
ਇਹ ਰਾਜੂ, ਸਤਿ ਸ੍ਰੀ ਅਕਾਲ।
ਸਾਹਮਣੇ ਕਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕਰੋ।
हार्वेस्टर बारे बताना अपनी कैसी है, भी कैसे चली, किसानों ने क्या बोला?
अच्छा, अच्छा, एक नंबर चली अपनी।
किसान बोल रहे हैं भी आना दोबारा के बोल रहे हैं नहीं यार, बहुत घटिया काम करते हो?
नहीं, आने के बोल रहे हैं ना, अच्छा काम किया आपने। जैसे कोई अपने दंगी होती है बली, उसमें भी दाना नहीं रहा। कटने में सफाई है। अपने माल सफाई से आया, चलने में अपने अच्छी तरह से चली है। और किसानों की मांग है अगली बार भी आप ही आइए।
हाँ, रेट का भी बता दे भी, लोग कम पे काटते थे अपनी गाड़ी को, फिर भी काम मिला कि नहीं?
लोग 500-600 में चल रहे थे और अपनी गाड़ी 700 में चल रही थी, फिर भी अपने को काम मिला है, सफाई की वजह से काम मिला है। और अपने से किसान बोल रहे हैं कि अगले साल भी आप ही आना। ये सिस्टम है।
ठीक है जी, ये राजू भाई अपना, ये गांव इसका हैगा
ਏਜੰਟ ਹੈ ਜੀ ਸਾਡਾ।
सारोला।
हैं? सरोला। सरोला के पास गांव कौन सा है वो तुम्हारा?
इरली गांव।
हैं?
इरली गांव।
ਇਰਲੀ ਗਾਂਵ। ਇਧਰ ਗਾਂਵ ਪਿੰਡਾਂ ਦੇ ਨਾਂ ਜੀ ਹੈਗੇ, ਆਪਾਂ ਤਾਂ ਚੱਲ ਪੰਜਾਬੀ 'ਚ ਬੋਲ ਲਈਏ।
ਏਜੰਟ ਸਾਡਾ ਜੀ ਬਹੁਤ ਅੱਛਾ।
ये आदमी, इसको हमने बोला भी हम जा रहे हैं, देख लो ये दूसरे गांव से आया है। ये बोलता नहीं यार, बस कितने टाइम में निकले? मैं कहा आधा पौने घंटे में। ये बोलता मैं 5-10 मिनट में आ जाऊंगा। हिसाब करके रात पेमेंट भी दे गया जी, ऐसी बात नहीं थी भी इसको पेमेंट के लिए फ़ोन करा था।
पास आया जल्दी।
तो फिर भी मिलने के लिए आया, कहता नहीं विदा करके जाऊँगा। इसने जहाँ पहले गाड़ी चलती उसको भी बोला भी साहब 10-12 दिन आदमी रहे हैं तो मिलना गिलना चाहिए। ਸ਼ੰਟੂ ਨੇ ਪੁਲੀ ਕਰਤੀ ਹੈ ਚੇਂਜ ਹੁਣ।
ਪੁਲੀ 10 ਦੀ ਚਾੜ੍ਹਤੀ ਹੈ।
ਤੇ ਹੁਣ ਆਪਾਂ ਰਵਾਨਗੀਆਂ ਭਰਾਂਗੇ ਆਪਣੇ ਪੁਰਾਣੇ ਅੱਡੇ ਤੇ। ਓਮ ਏਜੰਟ ਕੋਲੇ ਰਾਤ ਦਾ ਫੋਨ ਲਾਈ ਜਾਂਦਾ, ਕਿੱਥੇ ਆ ਗਏ, ਕਿੱਥੇ ਆ ਗਏ। ਮੈਂ ਕਿਹਾ ਜੀ ਬਸ ਕੱਲ੍ਹ ਨੂੰ ਪਹੁੰਚਾਂਗੇ। ਕਹਿੰਦਾ ਠੀਕ ਹੈ।
ਦਸੀਂ ਜਲਾਲ ਵਾਲਿਆ।
ਚਲੋ ਠੀਕ ਆ ਜੀ, ਤੇ ਅੱਜ ਦਾ ਵਲੌਗ ਆਪਣਾ ਇੰਨਾ ਹੀ ਸੀ। ਆ ਆਪਣਾ ਰੂਪਾ ਮੋਰ, ਤੁਸੀਂ ਜਾਣਦੇ ਹੀ ਇਹਨੂੰ, ਤੇ ਪਹਿਲਾਂ ਪਾਉਂਦਾ ਫਿਰਦਾ, ਚਾਅ ਚੜ੍ਹਿਆ ਇਹਨੂੰ ਅੱਜ, ਇਹਨੇ ਆਪਦੀ ਬੇਬੇ ਕੋਲੇ ਜਾਣਾ। ਬੇਬੇ ਕੋਲੇ ਜਾਣਾ ਨਾ ਅੱਜ?
ਹਾਂ ਹਾਂ, ਪਾਪੇ ਹੋਣਾਂ ਕੋਲੇ।
ਇਹਨੇ ਅੱਜ, ਨਹੀਂ ਪਾਪੇ ਹੋਣਾਂ ਦੇ ਕੋਲੇ ਨਹੀਂ, ਇਹ ਔਰਲੀ ਕੋਟੇ ਵਾਲੀ ਬੇਬੇ ਕੋਲੇ।
ਉਹ ਵੀ ਪਾਪਾ ਹੀ ਆਪਣਾ।
ਉਹ ਵੀ ਪਾਪਾ ਬਣਾ ਲਿਆ। ਚੱਲ ਠੀਕ ਹੈ, ਇੱਕ ਤਾਂ ਪਾਪਾ ਬਹੁਤ ਬਣਾਉਂਦਾ ਜੀ ਲੋਕਾਂ ਨੂੰ। ਚਲੋ ਠੀਕ ਹੈ ਜੀ, ਅੱਜ ਦਾ ਵਲੌਗ ਆਪਣਾ ਇੰਨਾ ਹੀ। ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਤੇ ਲਾਈਕ ਕਰੋ।